ਅਸੀਂ ਫਿਰ ਪਰਾਇਆ ਹੱਕ ਨਹੀਂ ਮਾਰਨਾ, ਅਸੀਂ ਆਪਣੀ ਅੱਖਾਂ ਦਾ ਬਚਾਵ ਕਰਨਾ ਹੈ, ਅਸੀਂ ਇਹਦੇ ਨਾਲ ਪਰ ਇਸਤਰੀ ਪਰ ਪੁਰਖ ਦਾ ਗਮਨ ਨਹੀਂ ਕਰਨਾ, ਹਨਾ। ਫਿਰ ਇਹ ਹੌਲੀ ਹੌਲੀ ਮਹਾਰਾਜ ਜੀ ਆਪ ਹੀ ਕਿਰਪਾ ਕਰਨੀ ਸ਼ੁਰੂ ਕਰ ਦਿੰਦੇ ਨੇ। ਜਿਉਂ ਜਿਉਂ ਬੰਦਾ ਨਾਮ ਸਿਮਰਨ ਦੇ ਵਿੱਚ ਬੈਠਣਾ ਸ਼ੁਰੂ ਕਰਦਾ ਹੈ, ਸੇਵਾ ਸਿਮਰਨ ਕਰਨਾ ਸ਼ੁਰੂ ਕਰਦਾ ਹੈ, ਸਾਧੂ ਸੰਤਾਂ ਦੀ ਸ਼ਰਨਾਂ ਦੇ ਵਿੱਚ ਜਾਣਾ ਜਾਣਾ ਸ਼ੁਰੂ ਕਰਦਾ ਹੈ, ਸਤਸੰਗਤ ਕਰਦਾ ਕਰਦਾ ਹੈ, ਕਥਾ ਕੀਰਤਨ ਸੁਣਦਾ ਹੈ, ਹੌਲੀ ਹੌਲੀ ਉਸਦੇ ਜੀਵਨ ਦੇ ਵਿੱਚ ਪਰਿਵਰਤਨ ਆਉਣਾ ਸ਼ੁਰੂ ਹੋ ਜਾਂਦਾ ਹੈ। ਇਹ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਵੀ ਇਹਦੇ ਲਈ ਸਭ ਤੋਂ ਪਹਿਲਾਂ ਸਾਨੂੰ ਕਲਾਸ ਦੇ ਵਿੱਚ ਜਾਣਾ ਪਵੇਗਾ। ਕਲਾਸ ਕਿਹੜੀ ਹੈ? ਕਲਾਸ ਹੈ ਸਤ ਸੰਗਤ, ਗੁਰੂ ਦੀ ਸੰਗਤ, ਜਿੱਥੇ ਗੁਰੂ ਦੀ ਗੱਲ ਕੀਤੀ ਜਾਵੇ, ਜਿੱਥੇ ਗੁਰੂ ਦੇ ਬਾਰੇ ਦੱਸਿਆ ਜਾਵੇ, ਜਿੱਥੇ ਗੁਰੂ ਸਾਨੂੰ ਉਪਦੇਸ਼ ਦਿੰਦਾ ਹੋਵੇ, ਜਿਸ ਦੀ ਸਿੱਖਿਆ ਨੂੰ ਸੁਣ ਕੇ ਸਾਡਾ ਜੀਵਨ ਬਦਲਦਾ ਹੋਵੇ, ਉਹ ਸੰਗਤ ਕਰਨ ਨੂੰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ। ਡੇਲੀ ਜੀਵਨ ਦੇ ਵਿੱਚ ਆਪਣੇ ਵਾਹਿਗੁਰੂ ਦਾ ਸਿਮਰਨ ਦਾ ਜਾਪ ਕਰੋ, ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਮੂਲ ਮੰਤਰ ਦਾ ਜਾਪ ਕਰੋ, ਚੌਪਈ ਸਾਹਿਬ ਦਾ ਪਾਠ ਕਰੋ, ਹੋ ਸਕੇ ਜਪਜੀ ਸਾਹਿਬ ਦਾ ਪਾਠ, ਭਾਵੇਂ ਦੁੱਖ ਹੋਵੇ, ਸੁੱਖ ਹੋਵੇ, ਭਾਵੇਂ ਕਿਹੋ ਜਿਹਾ ਵੀ ਸਮਾਂ ਹੋਵੇ। ਤੇ ਜਦੋਂ ਤੁਹਾਡੇ ਕੋਲ ਸੁੱਖ ਹੋਵੇ ਨਾ, ਖੁਸ਼ੀ ਹੋਵੇ, ਵੈਸੇ ਸਤਿਗੁਰੂ ਪਾਤਸ਼ਾਹ ਜੀ ਨੇ ਗੱਲ ਸਾਨੂੰ ਸਮਝਾਈ ਹੈ ਕਿ ਦੁੱਖ ਤੇ ਸੁੱਖ ਜਿਹੜਾ ਹੈ ਨਾ, ਗਮੀ ਤੇ ਖੁਸ਼ੀ ਜੋ ਹੈ, ਇਹ ਦੁਨਿਆਵੀ ਤੌਰ ਤੇ ਲੋਕਾਂ ਦੇ ਲਈ ਹੁੰਦਾ ਹੈ ਵੀ ਯਾਰ ਉਹਨੂੰ ਦੁੱਖ ਹੋ ਗਿਆ, ਉਹ ਉਹਦਾ ਉਹਦਾ ਘਰ ਦਾ ਜੀ ਚਲਿਆ ਗਿਆ, ਉਹਦਾ ਪੁੱਤਰ ਚਲਿਆ ਗਿਆ, ਉਹਦੀ ਧੀ ਚਲੀ ਗਈ, ਉਹਦੀ ਮਾਂ ਚਲੀ ਗਈ। ਇਹ ਦੁੱਖ ਹੈ ਨਾ, ਇਹ ਦੁੱਖ ਦੁਨਿਆਵੀ ਤੌਰ ਤੇ ਹੈ। ਪਰ ਜਦੋਂ ਗੁਰਮੁਖ ਜਿਹੜੇ ਹੁੰਦੇ ਨੇ ਨਾ, ਗੁਰੂ ਦੇ ਅਨੁਸਾਰ ਜੀਵਨ ਜੀਵਨ ਵਾਲੇ, ਇਹ ਦੁੱਖ ਸੁੱਖ ਜਿਹੜੇ ਨੇ ਸਾਹਮਣੇ, ਭਾਵ ਉਹ ਦੁੱਖ ਨੂੰ ਵੀ ਉਸੇ ਤਰ੍ਹਾਂ ਹੀ ਆਪਣੇ ਜੀਵਨ ਦੇ ਵਿੱਚ ਮਹਿਸੂਸ ਕਰਦੇ ਨੇ ਜਿਵੇਂ ਸੁੱਖ ਹੈ, ਤੇ ਸੁੱਖ ਨੂੰ ਵੀ ਉਸੇ ਤਰ੍ਹਾਂ ਮਹਿਸੂਸ ਕਰਦੇ ਨੇ ਜਿਵੇਂ ਦੁੱਖ ਹੈ। ਉਹਨਾਂ ਦੇ ਲਈ ਸਮ ਹੁੰਦਾ ਹੈ, ਖੁਸ਼ੀ ਗਮੀ ਨੂੰ ਸਮ ਕਰਦੇ ਨੇ। ਉਹਨਾਂ ਦੇ ਲਈ ਕੋਈ ਵੱਖਰਾ ਇਹ ਨਹੀਂ ਹੁੰਦਾ ਵੀ ਜਦੋਂ ਕੋਈ ਪੁੱਤ ਹੋ ਗਿਆ ਤੇ ਅਸੀਂ ਢੋਲ ਧਮਾਕੇ ਵਜਾਉਣੇ ਨੇ, ਡੀਜੇ ਵਜਾਉਣੇ ਨੇ, ਤੇ ਜਦੋਂ ਮਰ ਜਾਵੇ ਫਿਰ ਵਿਲਾਪ ਕਰਦੇ ਨੇ ਤੇ ਰੋਂਦੇ ਨੇ, ਹਾਏ ਮੇਰਾ ਪੁੱਤ ਚਲਿਆ ਗਿਆ, ਹਾਏ ਮੇਰੇ ਮੇਰਾ ਪਿਓ ਚਲਿਆ ਗਿਆ, ਹਾਏ ਮੇਰੀ ਮਾਂ ਚਲੀ ਗਈ, ਹਨਾ। ਉਹ ਰੋਂਦੇ ਨਹੀਂ, ਉਹ ਐਵੇਂ ਵਿਲਕਦੇ ਨਹੀਂ, ਉਹ ਸਾਡੇ ਵਾਂਗੂ ਨਹੀਂ। ਉਹਨਾਂ ਨੂੰ ਪਤਾ ਵੀ ਇਹ ਰਜਾ ਹੈ, ਜਨਮ ਜਨਮ ਤੇ ਮਰਨ ਉਹਦੀ ਰਜਾ ਹੈ। ਕੋਈ ਕੰਮ ਘੱਟ ਉਮਰ 'ਚ ਚਲ ਜਾਂਦਾ, ਕੋਈ ਵੱਧ ਉਮਰ 'ਚ ਚਲ ਜਾਂਦਾ, ਕੋਈ ਲੰਬੀ ਉਮਰ ਵਧ ਵਧਾ ਕੇ ਇੱਥੋਂ ਸਮਾਂ ਵਧਾ ਕੇ ਇੱਥੋਂ ਜਾਂਦਾ। ਜਾਣਾ ਹਰ ਇੱਕ ਨੂੰ ਪੈਣਾ। ਜੋ ਉਪਜਿਓ ਸੋ ਬਿਨਸੈ ਭਰੋ ਆਜ ਕੇ ਕਾਲ। ਜੋ ਅੱਜ ਦੇ ਸਮੇਂ ਦੇ ਵਿੱਚ ਜੋ ਵੀ ਸੰਸਾਰ ਦੇ ਵਿੱਚ ਜੋ ਚੀਜ਼ ਵੀ ਉਪਜੀ ਹੈ, ਜੋ ਪੈਦਾ ਹੋਈ ਹੈ, ਉਸਨੇ ਇੱਕ ਦਿਨ ਨਾਸ ਹੋ ਜਾਣਾ, ਇੱਕ ਦਿਨ ਉਸਨੇ ਖਤਮ ਹੋ ਜਾਣਾ। ਇੱਥੇ ਕੋਈ ਸਦਾ ਸਦੈਵ ਵਾਸਤੇ ਨਹੀਂ ਰਹੇਗਾ। ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀਐ, ਜਿਸਕੇ ਜੀ ਪ੍ਰਾਣ ਹੈ ਕਿਉ ਸਾਈ ਮਨੋ ਵਿਸਾਰੀਐ। ਜਦੋਂ ਜਾਣਾ ਹੀ ਹੈ ਤੇ ਜਿੰਦ ਉਸ ਮਾਲਕ ਦੀ ਹੈ, ਤੇ ਉਸ ਨੂੰ ਕਿਉਂ ਭੁਲਾਉਂਦੇ ਆ? ਆਪਣੇ ਅਸਲ ਜੀਵਨ ਮਨੋਰਥ ਤੋਂ ਅਸੀਂ ਕਿਉਂ ਡਗਮਗਾ ਡਗਮਗਾ ਜਾਂਦੇ ਹਾਂ? ਕਿਉਂ ਨਹੀਂ ਅਸੀਂ ਪਰਮੇਸ਼ਵਰ ਨੂੰ ਆਰਾਧਦੇ? ਕਿਉਂ ਨਹੀਂ ਅਸੀਂ ਪਰਮੇਸ਼ਵਰ ਦੇ ਚਰਨਾਂ ਦੇ ਵਿੱਚ ਜਾ ਕੇ ਉਹਨਾਂ ਕੋਲੋਂ ਆਪਣੇ ਜੀਵਨ ਨੂੰ ਸੁਧਾਰਨ ਦਾ ਯਤਨ ਕਿਉਂ ਨਹੀਂ ਕਰਦੇ? ਕਿਉਂ ਨਹੀਂ ਸਤਿਗੁਰੂ ਪਾਤਸ਼ਾਹ ਜੀ ਦੀ ਗੱਲ ਨੂੰ ਮੰਨਦੇ? ਅਸੀਂ ਸਤਿਗੁਰੂ ਪਾਤਸ਼ਾਹ ਜੀ ਕੋਲ ਜਾਂਦੇ ਹਾਂ, ਮੱਥਾ ਟੇਕਦੇ ਹਾਂ, ਬਾਣੀ ਵੀ ਪੜ੍ਹਦੇ ਹਾਂ, ਪਰ ਸਤਿਗੁਰੂ ਪਾਤਸ਼ਾਹ ਜੀ ਦੀ ਗੱਲ ਨੂੰ ਨਹੀਂ ਮੰਨਦੇ। ਇਹੀ ਸਭ ਤੋਂ ਵੱਡਾ ਸਾਡੇ ਸਾਡੇ ਜੀਵਨ ਦੇ ਵਿੱਚ ਜਿਹੜੇ ਸਾਡੇ ਜੀਵਨ ਜਿਹੜਾ ਸਾਡਾ ਸਾਡੀ ਜਿਹੜੀ ਆਤਮਾ ਹੈ, ਉਹ ਪ੍ਰਮਾਤਮਾ ਦੇ ਨਾਲ ਨਹੀਂ ਜੁੜ ਪਾ ਰਹੀ। ਇਹ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਅਸੀਂ ਗੁਰੂ ਦੀ ਗੱਲ ਨੂੰ ਨਹੀਂ ਮੰਨਦੇ। ਜਿਸ ਦਿਨ ਅਸੀਂ ਗੁਰੂ ਦੀ ਗੱਲ ਨੂੰ ਮੰਨ ਜਾਵਾਂਗੇ, ਉਸ ਦਿਨ ਸਾਡੇ ਜੀਵਨ ਦੇ ਵਿੱਚ ਨਿਖਾਰ ਆ ਜਾਵੇਗਾ, ਸਾਡੀ ਬੋਲ ਬਾਣੀ ਦੇ ਵਿੱਚ ਫਰਕ ਆ ਜਾਵੇਗਾ, ਸਾਡੇ ਜੀਵਨ ਦੇ ਵਿੱਚ ਫਰਕ ਆ ਜਾਵੇਗਾ। ਫਿਰ ਦੁਨੀਆ ਦੀ ਪਰਵਾਹ ਨਹੀਂ ਅਸੀਂ ਕਰਨੀ, ਦੁਨੀਆ ਕੀ ਕਹਿੰਦੀ ਹੈ, ਦੁਨੀਆ ਚੰਗਾ ਕਵੇ, ਕਿਉਂਕਿ ਜਬ ਹਮ ਅਬ ਹਮ ਚਲੀ ਠਾਕੁਰ ਪਿਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ ਲੋਕਨ ਕੀ ਚਤੁਰਾਈ ਉਪਮਾ ਤੇ ਬਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਟਾਰ। ਹੁਣ ਮੈਨੂੰ ਪਰਵਾਹ ਨਹੀਂ ਦੁਨੀਆ ਦੇ ਲੋਕ ਭਾਵੇਂ ਜੋ ਮਰਜ਼ੀ ਕੁਝ ਕਹਿਣ, ਭਾਵੇਂ ਮੈਨੂੰ ਮਾੜਾ ਕਹਿਣ, ਭਾਵੇਂ ਮੈਨੂੰ ਚੰਗਾ ਕਹਿਣ। ਮੈਂ ਇਹਨਾਂ ਦੀ ਸਾਰੀਆਂ ਸਿਆਣਪਾਂ ਨੂੰ, ਇਹਨਾਂ ਦੀ ਚਤੁਰਾਈਆਂ ਨੂੰ ਇਹ ਮੈਂ ਅੱਗ ਦੇ ਵਿੱਚ ਸਾੜ ਦਿੱਤੀਆਂ ਨੇ। ਭਾਵ ਇਹ ਚਾਹ ਕੇ ਵੀ ਹੁਣ ਮੇਰਾ ਕੁਝ ਵਿਗਾੜ ਨਹੀਂ ਸਕਦੇ। ਨਾ ਹੀ ਮੈਨੂੰ ਇਹਨਾਂ ਦੀ ਗੱਲਾਂ ਤੋਂ ਕੋਈ ਫਰਕ ਪੈਣ ਵਾਲਾ ਹੈ, ਨਾ ਹੀ ਮੈਂ ਇਹਨਾਂ ਦੇ ਵਾਂਗੂ ਇਸ ਦਲਦਲ ਦੇ ਵਿੱਚ ਫਸਣ ਵਾਲਾ ਹਾਂ, ਕਿਉਂਕਿ ਮੈਂ ਗੁਰੂ ਦੇ ਅਨੁਸਾਰ ਜੀਵਨ ਬਤੀਤ ਕਰਨ ਵਾਲਾ ਹਾਂ, ਗੁਰੂ ਦੇ ਦੱਸੇ ਰਾਹ ਦੇ ਉੱਤੇ ਤੁਰਨ ਵਾਲਾ ਹਾਂ। ਤੇ ਜਿਵੇਂ ਗੁਰੂ ਸਾਹਿਬ ਜੀ ਮੇਰੇ ਉੱਤੇ ਹੁਕਮ ਕਰਨਗੇ, ਉਹਨਾਂ ਦੀ ਰਜ਼ਾ ਹੈ, ਉਹਨਾਂ ਦੀ ਹੁਕਮ ਹੈ। ਮੇਰੇ ਵੱਸ ਦੀ ਗੱਲ ਨਹੀਂ ਹੈ ਕਿ ਮੈਂ ਕੋਈ ਬੁਰੇ ਕਰਮ ਕਰਨਾ ਛੱਡ ਦਿਆਂਗਾ, ਮਾੜੇ ਕਰਮ ਕਰਨਾ ਛੱਡ ਦਿਆਂਗਾ, ਜਾਂ ਮੇਰੇ ਅੰਦਰੋਂ ਮੈਂ ਇਹ ਕਹਾਂਗਾ ਵੀ ਮੈਂ ਸੱਚਾ ਹੋ ਗਿਆ, ਮੈਂ ਪਵਿੱਤਰ। ਇਹ ਸਤਿਗੁਰੂ ਪਾਤਸ਼ਾਹ ਜੀ ਦੀ ਕਿਰਪਾ ਹੈ, ਦ੍ਰਿਸ਼ਟੀ ਹੈ ਉਹਨਾਂ ਦੀ, ਮਹਾਰਾਜ ਜੀ ਦੀ। ਉਹ ਚਾਹਣ ਤੇ ਸਾਡਾ ਜੀਵਨ ਬਦਲ ਸਕਦੇ ਨੇ ਉਹ।